ਜੰਮੂ ਕਸ਼ਮੀਰ ਦੇ ਪਹਿਲਗਾਮ ਚ ਹੋਏ ਹਿੰਦੂਆਂ ਦੇ ਕਤਲੇਆਮ ਦੇ ਰੋਸ ਪੂਰੇ ਹਿੰਦੁਸਤਾਨ ਚ ਦੇਖਣ ਨੂੰ ਮਿਲ ਰਿਹਾ ਹੈ ਹਰ ਕੋਈ ਪਹਿਲਗਾਮ ਵਿੱਚ ਵਾਪਰੇ ਗੋਲੀकांड ਦੀ ਨਿੰਦਾ ਕਰ ਰਿਹਾ ਹੈ ਅਤੇ ਦੇਸ਼ ਦੇ ਹਰ ਨਾਗਰਿਕ ਵੱਲੋਂ ਪ੍ਰਧਾਨ ਮੰਤਰੀ ਪਾਸੋਂ ਮੰਗ ਕੀਤੀ ਜਾ ਰਹੀ ਹੈ ਕਿ ਪਹਿਲਗਾਮ ਵਿੱਚ 27 ਨੇ ਹੱਥੇ ਭਾਰਤ ਵਾਸੀਆਂ ਨੂੰ ਸ਼ਹੀਦ ਕਰਨ ਵਾਲੇ ਅਤਵਾਦੀਆਂ ਨੂੰ ਜਲਦ ਤੋਂ ਜਲਦ ਲੱਭ ਕੇ ਸ਼ਰਿਆਮ ਉਹਨਾਂ ਨੂੰ ਉਹਨਾਂ ਦੀ ਕੀਤੀ ਕਾਨੂੰਨੀ ਹਰਕਤ ਵਾਸਤੇ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਅੰਜ ਤਾਜਪੁਰ ਰੋਡ ਦੇ ਸ਼ਨੀ ਮੰਦਰ ਚੌਕ ਚਤਵਾਦ ਦਾ ਅਤੇ ਅਤਵਾਦ ਨੂੰ ਹਲਾਸ਼ੇਰੀ ਦੇਣ ਵਾਲੇ ਪਾਕਿਸਤਾਨ ਦਾ ਪੁਤਲਾ ਫੂਕਿਆ ਗਿਆ ਇਸ ਮੌਕੇ ਗਲਬਾਤ ਕਰਦਿਆਂ ਵਾਰਡ ਨੰਬਰ 18 ਦੇ ਕੌਸਲਰ ਅਨਿਲ ਭਾਰਤਵਾਜ ਦਾ ਕਹਿਣਾ ਸੀ ਕਿ ਉਹਨਾਂ ਨੂੰ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਵਿਸ਼ਵਾਸ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਪਹਿਲਗਾਮ ਵਿੱਚ ਹੋਏ 27 ਸ਼ਹੀਦਾਂ ਦੇ ਬਲੀਦਾਨ ਨੂੰ ਵਿਆਰਥ ਨਹੀਂ ਜਾਣ ਦੇਣਗੇ ਸ਼ਨੀ ਮੰਦਰ ਦੇ ਪ੍ਰਧਾਨ ਮੁਕੇਸ਼ ਖੁਰਾਨਾ ਸਨਯੁਕਤ ਗੌਰਖਾ ਰੱਖਿਆ ਦਲ ਦੇ ਪ੍ਰਧਾਨ ਦਰਸ਼ਨ ਰਾਣਾ ਦਾ ਕਹਿਣਾ ਸੀ ਕਿ ਬਹੁਤ ਦੁੱਖ ਦੀ ਗੱਲ ਹੈ ਜੋ ਅਤਵਾਦੀਆਂ ਵੱਲੋਂ 27 ਹਿੰਦੂਆਂ ਨੂੰ ਉਹਨਾਂ ਦੇ ਧਰਮ ਬਾਰੇ ਪੁੱਛਣ ਤੋਂ ਬਾਅਦ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਗਿਆ ਹੈ। ਉਹਨਾਂ ਕਾਤਲਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਮੁਰਦਾਬਾਦ ਮੁਰਦਾਬਾਦ ਪਾਕਿਸਤਾਨ ਮੁਰਦਾਬਾਦ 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 ਹਿੰਦੁਸਤਾਨ ਜਿੰਦਾਬਾਦ ਦੇਖੋ ਜੀ ਜਿਹੜਾ ਇਸਲਾਮੀ ਕਨਤਕਵਾਦ ਆ ਜਿਨ੍ਹਾਂ ਨੇ ਸਾਡੇ ਹਿੰਦੂਆਂ ਨੂੰ ਚੁੰਨ-ਚੁੰਨ ਕੇ ਮਾਰਿਆ ਅਸੀਂ ਅੱਜ ਉਸ ਪਾਕਿਸਤਾਨ ਦਾ ਪਤਲਾ ਕੁੱਕਿਆ ਔਰ ਅਜੀ ਮੋਦੀ ਸਾਹਿਬ ਨੂੰ ਸਾਫ਼ ਕੜੇ ਸ਼ਬਦਾਂ ਨਾਲ ਕਹਿਣਾ ਚਾਹੁੰਦੇ ਆ ਮੋਦੀ ਸਾਹਿਬ ਤੁਹਾਨੂੰ ਅਸੀਂ ਵੋਟਾਂ ਪਟ્રોલ ਡੀਅਰ ਸਸਤੇ ਲਈ ਨਹੀਂ ਬਣਾਈਆਂ ਤੁਹਾਨੂੰ ਇਸ ਲਈ ਪਾਈਆਂ ਕਿ ਪਾਕਿਸਤਾਨ ਵਰਗਾ ਦੇਸ਼ ਨਕਸ਼ੇ ਤੋਂ ਸਾਫ਼ ਹੋਣਾ ਚਾਹੀਦਾ ਹੈ ਅਸੀਂ ਵੋਟਾਂ ਤੁਹਾਨੂੰ ਟਮਾਟਰ ਸਸਤੇ ਲਈ ਨਹੀਂ ਲਈਆਂ ਆਈਆਂ ਅਸੀਂ ਤੁਹਾਨੂੰ ਵੋਟਾਂ ਤਾਂ ਲਈਆਂ ਸਾਡਾ ਦੇਸ਼ ਸੁਰੱਖਿਤਰ ਰਹੇ ਸਾਡਾ ਦੇਸ਼ ਆਜ਼ਾਦ ਰਹੇ ਸਾਡਾ ਦੇਸ਼ ਆਬਾਦ ਰਹੇ ਜਿਹੜਾ ਵੀ ਅੰਤਗਵਾਦ ਹੈ ਉਹ ਖਤਮ ਹੋ ਜਾਵੇ ਔਰ ਪਾਕਿਸਤਾਨ ਨੂੰ ਨਕਸ਼ੇ ਤੋਂ ਖਤਮ ਕਰ ਦਿਓ ਅਸੀਂ ਤੁਹਾਨੂੰ ਤਾਂ ਵੋਟਾਂ ਪਾਈਆਂ ਨੇ ਇਹ ਬਹੁਤ ਵੱਡੀ ਗੱਲ ਹੈ ਕਿ ਧਰਮ ਪੁੱਛ ਕੇ ਮਰਿਆ ਗਿਆ ਦੇਖੋ ਜੀ ਧਰਮ ਪੁੱਛ ਕੇ ਹੀ ਮਾਰਦੇ ਨੇ ਉਹ ਭਾਵੇਂ ਉਹ ਬੰਗਲਾਦੇਸ਼ ਹੋਵੇ ਭਾਵੇਂ ਉਹ ਬੰਗਾਲ ਹੋਵੇ ਭਾਵੇਂ ਅਫਗਾਨਿਸਤਾਨ ਹੋਵੇ ਭਾਵੇਂ ਪਾਕਿਸਤਾਨ ਹੋਵੇ ਜਿਹੜਾ ਇਸਲਾਮੀ ਅੰਤਰਗਵਾਦ ਆ ਉਹ ਹਮੇਸ਼ਾ ਧਰਮ ਦੇ ਕੇ ਹੀ ਮਾਰਦਾ ਹੈ। ਅੱਛਾ ਤੇ ਇੱਕ ਹੀ ਕਹਿਣਾ ਚਾਹੁੰਗਾ ਤੁਸੀਂ ਮੈਂ ਸਾਰੇ ਦੇਸ਼ਵਾਸੀਆਂ ਨੂੰ ਕਹਿਣਾ ਚਾਹੁੰਦਾ ਜਿਹੜੇ ਲੋਕ ਪਾਕਿਸਤਾਨ ਦਾ ਸਵਾਗਤ ਕਰਦੇ ਆ ਇਸਲਾਮੀ ਅੰਤਰਗਵਾਦ ਦਾ ਸਮਰਥਨ ਕਰਦੇ ਇਹਨਾਂ ਦਾ ਆਰਥਿਕ ਵਿਸ਼ਵਾਸ ਕਰ ਦੋ ਇਹਨਾਂ ਨਾਲ ਕੋਈ ਵੀ ਸਾਂਝੀ ਨਾ ਪਾਓ ਕਿਸੇ ਤਰੀਕੇ ਦਾ ਕੰਮ ਨਾ ਕਰਾਓ ਇਹਨਾਂ ਤੋਂ ਇਹਨਾਂ ਨੂੰ ਆਪਣੇ ਹਰ ਕੰਮ ਤੋਂ ਦੂਰ ਕਰਕੇ ਰੱਖੋ। ਖੁੱਸ ਤੋਂ ਪਹਿਲਾਂ ਮੈਂ ਗੱਲ ਕਰਨਾ ਚਾਹੁੰਗਾ ਜਿਹੜੀ ਇਹ ਨੀਂਦਰੀਆਂ ਘਟਨਾ ਹੋਈ ਹੈ ਬੜੀ ਦੁਖਦਾਈ ਘਟਨਾ ਹੈ ਕਿਉਂਕਿ ਕਿ ਨਹਿਤੇ ਬੇਕਸੂਰ ਲੋਕ ਜਿਹੜੇ ਸਿਰਫ ਉਹ ਟਿਕਨਿਕ ਸਪੋਰਟ ਤੇ ਘੁੰਮਣ ਵਾਸਤੇ ਗਈ ਸੀ ਅੱਜ ਇਦਾਂ ਦੇ ਮਾਰੇ ਦੀਨਾਂਗੇ ਆਪਣੇ ਇੰਡੀਆ ਚ ਰਹਿ ਕੇ ਵੀ ਆਪਣੇ ਇੰਡੀਆ ਵਾਲੀ ਜਗ੍ਹਾ ਤੇ ਨਹੀਂ ਜਾ ਸਕਦੇ ਮੈਂ ਸਰਕਾਰ ਤੋਂ ਇੱਕੋ ਹੀ ਮੰਗ ਕਰਦਾ ਵੀ ਜਿਹੜੇ ਇਹ ਲੋਕ ਨੇ ਕਿਉਂਕਿ ਇਹਨਾਂ ਦਾ ਕੋਈ ਧਰਮ ਨਹੀਂ ਹੈ ਕਿਉਂਕਿ ਇਹ ਲੋਕ ਕੀ ਕਰਦੇ ਆ ਤੁਸੀਂ ਦੇਖਿਆ ਉਹਨਾਂ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਵਾਰ ਹੋਈ ਆ ਲੇਕਿਨ ਪਛਾਣ ਕਰਕੇ ਮਾਰਿਆ ਗਿਆ ਪਹਿਲਾਂ ਪਛਾਣ ਕੀਤੀ ਗਈ ਕਿ ਹਿੰਦੂਏ ਇੱਕ ਹਿੰਦੂ ਦੇ ਨਾਲ ਐਡਾ ਦੁਰਵਿਚਾਰ ਇਹ ਕਰਦੇ ਆ ਭਾਈਚਾਰਾ ਪਰ ਨਹੀਂ ਭਾਈ ਚਾਰਾ ਨਹੀਂ ਇਹ ਸਾਨੂੰ ਸਿਰਫ ਚਾਰਾ ਹੀ ਸਮਝਦੇ ਆ ਭਾਈ ਨਹੀਂ ਸਮਝਦੇ ਭਾਈ ਲੋਕ ਆਪਣੇ ਹੀ ਮੰਨ ਕੇ ਇਹ ਜਾਂਦੇ ਆ ਪਰ ਜਾਂਦਾ ਹਰ ਜੀ ਦਾ ਅੰਤ ਹੁੰਦਾ ਹੈ ਇਹ ਨਾ ਹੋਵੇ ਕਿ ਪਾਕਿਸਤਾਨ ਦੇ ਅੰਦਰ ਘੁਸ ਕੇ ਮਾਰਨਾ ਪਵੇ ਕਿਉਂਕਿ ਸਾਡੀ ਸਰਕਾਰਾਂ ਹੁਣ ਸਾਡੇ ਨਾਲ ਆ ਹਿੰਦੂ ਤਬਲੀਹ ਹਮੇਸ਼ਾ ਤਿਆਰ ਆ ਪਰ ਜਿਹੜੀ ਇਹ ਘਟਨਾ ਹੋਈ ਹੈ ਅਸੀਂ ਕੜੀ ਨਿੰਦਾ ਕਰਦੇ ਆ ਤੇ ਜਿਹੜੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਆ ਜੋ ਵੀ ਸਰਕਾਰਾਂ ਉਹਨਾਂ ਨੂੰ ਚੇਤਾਵਨੀ ਦਿੰਦੇ ਬੇਨਤੀ ਨਹੀਂ ਕਿ ਚੇਤਾਵਨੀ ਦਿੰਦੇ ਆ ਇਹ ਪਾਕਿਸਤਾਨੀਆਂ ਅੱਤਵਾਦੀਆਂ ਨੂੰ ਪਨਾਹ ਦੇਣਾ ਬੰਦ ਕਰਦੋ ਇਹ ਨਾਵੇ ਕੱਲ ਇੰਡੀਆ ਨਹੀਂ ਪੂਰੇ ਵਰਲਡ ਲੈਵਲ ਤੇ ਉਹਨਾਂ ਦਾ ਬਹਿਸਕਾਰ ਹੋਵੇ ਜੈ ਹਿੰਦ ਅੱਜ ਜੋ ਦੇਸ਼ ਦੇ ਵਿੱਚ ਇਹ ਦੁਰਘਟਨਾ ਜਾਂ ਜੋ ਦੁਸ਼ਮਣ ਨੇ ਜੋ ਸਾਜ਼ਿਸ਼ ਰਚੀ ਹੈ ਦੇਸ਼ ਬਹੁਤ ਦੁਖੀ ਹੈ ਦਿਲ ਤੋਂ ਦੁਖੀ ਹੈ ਪਰ ਉਹਨਾਂ ਲੋਕਾਂ ਦਾ ਬਲੀਦਾਨ ਜੋ ਦੇਸ਼ ਦੇ ਵਿੱਚ ਹੈ ਜੋ ਉਹਨਾਂ ਨੇ ਆਪਣੀ ਕੁਰਬਾਨ ਕੁਰਬਾਨੀ ਦਿੱਤੀ ਹੈ ਤੇ ਉਹ ਬੇਰਥ ਨਹੀਂ ਜਾਏਗਾ ਸਰਕਾਰ ਕਦੀ ਵੀ ਵਿਅਰਥ ਨਹੀਂ ਜਾਣਦੇ ਕਿ ਸਾਨੂੰ ਮਾਣ ਹੈ ਆਪਣੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਦੇ ਕਿ ਉਹਨਾਂ ਨੇ ਵੀ ਆਪਣਾ ਹੋ ਉਗਰੇ ਰੂਪ ਉਹ ਦੂਰ ਨਹੀਂ ਉਹ ਦਿਨ ਉਹ ਮਿੰਟ ਜਦੋਂ ਉਹਨਾਂ ਨੇ ਆਪਣਾ ਉਹ ਉਗਰੇ ਰੂਪ ਦਿਖਾਨਗੇ ਤੇ ਉਹ ਅੱਤਵਾਦ ਨੂੰ ਜੜ ਤੋਂ ਖਤਮ ਕਰਨਗੇ ਉਹ ਪਾਕਿਸਤਾਨ ਨੇ ਜੋ ਇਹ ਸਾਜ਼ਿਸ਼ ਰਚੀ ਹੈ ਜੋ ਬੈਠੇ ਬਣਾ ਰੇ ਆਕਾ ਜੋ ਕੀ ਉੱਥੇ ਬੈਠ ਕੇ ਛੜੀਯੰਤਰ ਰਚ ਰਏ ਨੇ ਕਿ ਵੀ ਭਾਰਤ ਦੇ ਵਿੱਚ ਕਿ ਵੀ ਭਾਰਤ ਨੂੰ ਇੰਦਾ ਚੁਗਾ ਦੇਣਗੇ ਤੇ ਉਹਨਾਂ ਦਾ ਕਦੀ ਵੀ ਇਹ ਜੋ ਸੁਪਨਾ ਕਦੀ ਵੀ ਪੂਰਾ ਨਹੀਂ ਹੋਏਗਾ ਉਹਨਾਂ ਨੇ ਸਾਡੀ ਇਹ ਜਿਹੜੀ ਸਾਡੇ ਦੇਸ਼ ਦੇ ਨਾਗਰਿਕ ਸਾਡੇ ਭਾਰਤ ਵਾਸੀ ਨੇ ਉਹਨਾਂ ਦਾ ਜੋ ਦਰਦ ਉਹਨਾਂ ਨੇ ਉਹਨਾਂ ਨੂੰ ਛੇੜ ਲਿਆ ਹੈ ਇਹ ਵਿਅਰਥ ਨਹੀਂ ਜਾਏਗਾ ਇਹ ਦੇਖਣਾ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਜਵਾਲਾਮੁਖੀ ਬਣ ਕੇ ਫੁੱਟੇਗਾ ਤੇ ਇਹਦੀ ਸਜ਼ਾ ਉਹਨਾਂ ਨੂੰ ਜ਼ਰੂਰ ਮਿਲੇਗੀ ਤੇ ਬਹੁਤ ਵੱਡੇ ਲੈਵਲ ਤੇ ਸਰਕਾਰ ਇਹਤੇ ਕਾਰਵਾਈ ਕਰੇਗੀ ਇਹ ਵਿਸ਼ਵਾਸ ਦਿਵਾਉਂਦੇ ਆਸੀਂ ਸਾਰਿਆਂ ਨੂੰ ਔਰ ਸਾਡਾ ਮਨ ਬਹੁਤ ਦੁਖੀ ਹੈ ਕਿ ਕਹਿਣ ਨੂੰ ਸ਼ਬਦ ਨਹੀਂ ਹੈਗੇ ਬਹੁਤ ਜ਼ਿਆਦਾ ਮੰਦੁਖੀ ਹੈ ਕਿ ਵੀ ਸਰਕਾਰ ਵੀ ਕੰਮ ਕਰੇਗੀ ਸਾਨੂੰ ਇਨਾਂ ਵਿਸ਼ਵਾਸ ਹੈ ਸਰਕਾਰ ਤੇ ਜੈ ਹਿੰਦ ਜੈ ਭਾਰਤ ਨਾ ਨਹੀਂ ਸੈਂਟਰ ਗਵਰਨਮੈਂਟ ਨਾਲ ਸਰਜਿਕਲ ਸਟ੍ਰਾਈਕ ਕਰਨ ਦੀ ਲੋਰ ਹੈ ਦੇਖੋ ਅਸੀਂ ਤਾਂ ਕਹਿੰਦੇ ਸਰਜਿਕਲ ਸਟ੍ਰਾਈਕ ਤਾਂ ਬੜੀ ਛੋਟੀ ਜੀ ਗੱਲ ਹੈ ਜਿੱਦਾਂ ਦਾ ਕੰਮ ਹੋਇਆ ਪਾਕਿਸਤਾਨ ਦਾ ਨਾਮ ਤਾਂ ਵਰਲਡ ਦੇ ਨਕਸ਼ੇ ਤੋਂ ਗਾਇਬ ਹੋ ਜਾਣਾ ਚਾਹੀਦਾ ਸਭ ਤੋਂ ਜ਼ਿਆਦਾ ਸਾਨੂੰ ਧਿਆਨ ਦੇਣ ਦੀ ਲੋੜ ਜਿਹੜੇ ਸਾਡੇ ਵਿੱਚ ਬੈਠੇ ਸਲੀਪਰ ਸੈਲ ਨੇ ਰੋਬਟ ਵਾਡਰਾ ਵਰਗੇ ਜਿਨ੍ਹਾਂ ਨੇ ਇਸ ਗੱਲ ਨੂੰ ਇਸ ਪਾਸੇ ਤੋਰ ਦਿੱਤਾ ਕਿ ਮੋਦੀ ਸਾਹਿਬ ਨੇ ਐਸਾ ਮਾਹੌਲ ਬਣਾਤਾ ਜਿਹਦੇ ਕਰਕੇ ਉੱਥੇ ਸਰਜਿਕਲ ਸਟ੍ਰਾਈਕ ਹੋਈ ਮੈਂ ਵਾਡਰਾ ਸਾਹਿਬ ਤੁਹਾਨੂੰ ਇਹ ਪੁੱਛਣਾ ਚਾਹਨਾ ਫਿਰ ਤੁਹਾਡੀ ਇੰਦਰਾ ਗਾਂਧੀ ਨੇ ਕੀ ਕੀਤਾ ਸੀ ਜਿਹੜਾ ਉਹਦੇ ਤੇ ਫਿਰ ਗੋਲੀ ਚੱਲੀ ਸੀ ਰਜੀਵ ਗਾਂਧੀ ਨੇ ਕੀ ਕੀਤਾ ਸੀ ਜਿਹੜਾ ਉਹਦੇ ਤੇ ਗੋਲੀ ਚੱਲੀ ਸੀ ਇਹ ਗੱਲ ਨੂੰ ਹੋਰ ਅੱਗੇ ਨੂੰ ਵਧਾਉਂਦੇ ਹੋਏ ਸੀ ਇਹ ਪੁੱਛਣਾ ਚਾਹੁੰਦੇ ਹਾਂ ਤੁਹਾਨੂੰ ਮਹਾਤਮਾ ਗਾਂਧੀ ਨੇ ਐਸਾ ਕੀ ਕੀਤਾ ਸੀ ਜਿਹੜਾ ਗੋੜਸੇਨ ਉਹਦੇ ਤੇ ਗੋਲੀ ਚਲਾਣੀ ਪੈਗੀ ਸੀ ਜੇ ਤੁਸੀਂ ਹਿੰਸਾ ਨੂੰ ਔਰ ਅੱਤਕਵਾਦੀਆਂ ਨੂੰ ਡਿਫਾਈਨ ਕਰ ਰਹੇ ਹੋ ਤੇ ਫਿਰ ਸਾਡਾ ਵੀ ਫਰਜ ਬਣਦਾ ਤੁਹਾਨੂੰ ਇਹ ਦੱਸਾਂਗੇ ਫਿਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਮਹਾਤਮਾ ਜਿਹਨੂੰ ਤੁਸੀਂ ਕਹਿੰਦੇ ਹੋ ਉਹਨੇ ਐਸਾ ਕੀ ਕੀਤਾ ਸੀ ਜਿਹੜਾ ਗੋੜਸੇ ਨੂੰ ਉਹਦੇ ਤੇ ਗੋਲੀ ਚਲਾਣੀ ਪੈ ਗਈ ਸੀ ਦੇਖੋ ਅਸੀਂ ਤਾਂ ਆਤਕਵਾਦ ਦੇ ਬਿਲਕੁਲ ਖਿਲਾਫ ਆ ਆਤਕਵਾਦੀ ਚਾਹੇ ਕੋਈ ਵੀ ਆ ਅਸੀਂ ਉਹਦੇ ਖਿਲਾਫ ਆ ਪਰ ਜੇ ਤੁਸੀਂ ਚੁਣ ਚੁਣ ਕੇ ਲੋਕਾਂ ਨੂੰ ਮਾਰ ਰਹੇ ਹੋ ਔਰ ਉਸ ਤੋਂ ਬਾਅਦ ਉਸ ਗੱਲ ਨੂੰ ਇਸ ਪਾਸੇ ਤੋਰਨੇ ਵੀ ਮਾਹੌਲ ਇਦਾਂ ਦਾ ਬਣ ਗਿਆ ਸੀ ਵੀ ਮਾਹੌਲ 14 ਤੋਂ ਪਹਿਲਾਂ ਕਿਦਾਂ ਦਾ ਸੀ ਬੰਬ ਲਾਸਟ ਹੁੰਦੇ ਸੀ ਗੋਲੀਆਂ ਚੱਲਦੀਆਂ ਸੀ ਉੱਥੇ ਲੋਕ ਜਾ ਨਹੀਂ ਸੀ ਸਕਦੇ ਉੱਥੇ ਤਿਰੰਗਾ ਲਾ ਨਹੀਂ ਸੀ ਸਕਦੇ ਲਾਲ ਚੌਂਕ ਦੇ ਵਿੱਚ ਤਿਰੰਗਾ ਜਾ ਕੇ ਸਭ ਤੋਂ ਪਹਿਲਾਂ ਲਾਇਆ ਕਿਨੇ ਸੀ ਇਸ ਰਾਹੁਲ ਗਾਂਧੀ ਨੇ ਲਾਇਆ ਸੀ ਪੁੱਛਣ ਵਾਲਾ ਹੋਵੇ ਰੋਬਰਟ ਬਾਡਰੇ ਨੂੰ ਕਵੇ ਵੀ ਤੂੰ ਜਾ ਉੱਥੇ ਹੁਣ ਜਾ ਉੱਥੇ ਲਾ ਕੇ ਭਾਈ ਚਾਰਾ ਨਿਭਾ ਕੇ ਦਿਖਾ ਇੱਕ ਵਾਰੀ ਤੂੰ ਉੱਥੇ ਜਿਹੜਾ ਮਾਰ ਕੇ ਆ ਫੇਰ ਸਾਨੂੰ ਆ ਕੇ ਸਖਾਈ ਵੀ ਭਾਈਚਾਰਾ ਬਣਾ ਕੇ ਰੱਖੋ ਨਿਹੱਤੇ ਲੋਕਾਂ ਦੇ ਬਾਹਰ ਨਿਹੱਤੇ ਲੋਕਾਂ ਦਾ ਜੋ ਬਾਹਰ ਕਿੱਥਾ ਗਿਆ ਹਿੰਦੂਆਂ ਦਾ ਨਾਮ ਪੁੱਛ ਕੇ ਨਾਮ ਪੁੱਛ ਕੇ ਜੋ ਉਹਨਾਂ ਨੇ ਆਪਣੇ ਜ਼ਗਦਾਰੇ ਦਾ ਸਬੂਤ ਪਾਇਆ ਪਾਕਿਸਤਾਨ ਹੀ ਇੱਕ ਹਵਜ਼ਾ ਦੇ ਅੰਦਰ ਜੋ ਆਪਕਾ ਨਾਮ ਪੈਦਾ ਕਰਦਾ ਤਾਂ ਉਹਨਾਂ ਨੇ ਕੁਝ ਹੋਰ ਸਾਹਦੇ ਦਾ ਕਹਿ ਕਿ ਉਹ ਸਿਰਫ ਹਿੰਦੂਆਂ ਨੂੰ ਟਾਰਗੇਟ ਕੀਤਾ ਗਿਆ ਵਾ ਬਾਕੀ ਜੋ ਦੇਸ਼ ਦੇ ਵਿੱਚ ਗੱਦਾਰ ਬੈਠੇ ਆ ਅਰਿਵਾਰੀਕ ਐ ਪਰਿਵਾਰ ਜ਼ਿੰਮੇਵਾਰ ਪਰਿਵਾਰ ਬੈਠਾ ਵਾ ਬਾਡਰਾਂ ਪਰਿਵਾਰ ਹੋ ਗਿਆ ਉਸ ਪਰਿਵਾਰ ਚੋਰ ਦਾ ਤੇ ਵੀ ਐਕਸ਼ਨ ਹੋਣਾ ਚਾਹੀਦਾ ਵਾ ਜਿਨ੍ਹਾਂ ਨੇ ਬਿਆਨ ਦਿੱਤਾ ਵਾ ਜਿਨ੍ਹਾਂ ਨੇ ਬਿਆਨ ਦਿੱਤਾ ਵਾ ਇੱਕ ਇੱਕ ਸਾਰੇ ਹਿੰਦੂਆਂ ਨੂੰ ਟਾਰਗੇਟ ਕਰਨ ਵਾਸਤੇ ਮੋਦੀ ਜੀ ਨੂੰ ਅਪੀਲ ਹੈ ਜੀ ਆ ਇਹ ਬਾਡਰਾਂ ਤੇ ਵੀ ਐਫਰ ਹੋਣੀ ਜ਼ਰੂਰੀ ਆ ਠੀਕ ਹੈ ਜੀ